ਮੇਰੀ ਤੋਂ ਪਹਿਲਾਂ ਵੀ ਭਾਜੀ ਹੋਣਾ ਦਾ ਪਤਾ ਨਹੀਂ ਤੀਜੀ ਵਾਰ ਜਵਾਬ ਮੇਰੇ ਨੂੰ ਮਿਲਿਆ ਹੈ।
ਜੀ ਜੀ
ਤੀਜੀ ਵਾਰ ਇਹਨਾਂ ਨੇ ਗੱਲ ਕੀਤੀ ਇਸ ਉੱਤੇ, ਮੇਰਾ ਉੱਤੇ ਵੀ ਜਵਾਬ ਰਿਹਾ।
ਪੰਜਾਬ ਜੀ ਸਰ।
ਸਾਡਾ ਦੇਖੋ ਨਾ ਤੇ ਕਸੂਰ ਸਾਡਾ, ਠੀਕ ਹੈ, ਤੇ ਨਾ ਹੀ ਪੰਜਾਬ ਪੁਲਿਸ ਨੇ ਕੋਈ ਇਹੋ ਜਿਹੀ ਗਲਤ ਹਰਕਤ ਕੀਤੀ ਹੈ ਜਿੱਤੇ ਮੈਂ ਕਹਾਂ ਵੀ ਹਾਂ ਗਲਤ ਆ, ਠੀਕ ਹੈ। ਨਾ ਕੋਈ ਕਿਸੇ ਨਾਲ ਫੋਰਸਲੀ ਕੁਝ ਕੀਤਾ ਗਿਆ, ਨਾ ਅਸੀਂ ਕਰਨ ਦਾ ਉਹਨਾਂ ਨੂੰ ਇਜਾਜ਼ਤ ਦਿੱਤੀ ਤੇ ਨਾ ਉਹਨਾਂ ਨੇ ਕੀਤਾ।
ਸਰ,
ਦੂਸਰੀ ਪਹਿਲੀ ਗੱਲ ਜਿਹੜੀ ਵੀ ਸਾਡਾ ਵੀ ਉਹ ਧਰਨਾ,
ਮੇਰਾ ਸਵਾਲ ਇਹ ਆ ਵੀ ਜਿਹੜੀਆਂ ਕੇਂਦਰ ਸਰਕਾਰ ਦੇ ਕਹਿਣ ਤੇ ਹਰਿਆਣਾ ਸਰਕਾਰ ਨੇ ਕੰਧਾਂ ਕੱਢੀਆਂ ਸੀਗੀਆਂ, ਰਾਹ ਰੋਕਿਆ ਸੀ, ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਹੈਗਾ ਸੀ? ਸਾਡੀ ਕਾਲ ਤੇ ਜਿਹੜੀ ਆ ਉਹ ਦਿੱਲੀ ਜਾਣ ਦੀ, ਹਰਿਆਣੇ ਰੁਕਣ ਦੀ ਤੇ ਸਾਡੀ ਹੈ ਨਹੀਂ, ਸਾਡਾ ਚ ਕੋਈ ਕਸੂਰ ਨਹੀਂ ਨਾ, ਤੁਹਾਡਾ ਪੱਖ ਇਹ ਹੈ ਨਾ?
ਬਿਲਕੁਲ
ਠੀਕ ਆ ਜੀ, ਕਲੀਅਰ ਹੋ ਗਿਆ। ਦੂਸਰਾ ਸਵਾਲ ਸਾਡਾ ਇਹ ਆ ਵੀ ਬਾਰਡਰਾਂ ਤੇ ਚੱਲ ਰਹੇ ਮੋਰਚੇ ਕੇਂਦਰ ਸਰਕਾਰ ਦੇ ਖਿਲਾਫ ਸਨ, ਪੰਜਾਬ ਸਰਕਾਰ ਨੇ ਆਗੂਆਂ ਸਮੇਤ ਸੈਂਕੜੇ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਕਿਉਂ ਦਿੱਤਾ?
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਦੇਖੋ ਜਦੋਂ ਅਸੀਂ ਕਹਿ ਦਿੰਦੇ ਨਾ ਵੀ ਸਾਡਾ ਚੱਲਦਾ ਪਿਆ ਸੜਕ ਦੇ ਉੱਤੇ, ਨਹੀਂ ਇਕੱਠੇ ਹੋ ਸਕਦੇ ਸੜਕ ਤੇ।
ਨਹੀਂ, ਸਾਡੀ ਤੇ ਕੌਲ ਦਿੱਲੀ ਜਾਣ ਦੀ ਸੀ, ਸੜਕ ਤੇ ਗਾੜੀ ਉਹਨਾਂ ਰੋਕੀ, ਸਾਈਡਾਂ ਤੋਂ ਦੋਵੇਂ ਸਰਵਿਸ ਰੋਡ ਜਿਹੜੇ ਸੀ ਉਹ ਤੇਰਾਂ ਦੇ ਤੇਰਾਂ ਮਹੀਨੇ ਹੀ ਚੱਲਦੇ ਰਹੇ, ਟ੍ਰੈਫਿਕ ਪੂਰੀ ਚੱਲਦੀ ਸੀਗੀ।
ਮੈਂ ਤਾਂ ਉਹ ਪਰ ਅਸੀਂ ਰੁਕ ਗਏ ਨਾ, ਅਸੀਂ ਰੁਕ ਗਏ ਸੜਕ ਤੇ।
ਪਰ ਪਰ ਪੰਜਾਬ ਸਰਕਾਰ, ਮਸਲਾ ਤੇ ਸਾਡਾ ਸੈਂਟਰ ਨਾਲ ਹੀ, ਸੈਂਟਰ ਸਾਨੂੰ ਕਰ ਲੈਂਦੀ।
ਮੈਂ ਤੁਹਾਡੀ ਗੱਲ ਸਮਝ ਗਿਆ ਸਰ, ਪਰ ਰੁਕ ਗਏ ਨਾ। ਉਹਨਾਂ ਨੇ ਸੁਪਰੀਮ ਕੋਰਟ ਚ ਲਾਤੀ ਐਪਲੀਕੇਸ਼ਨ, ਸੁਪਰੀਮ ਕੋਰਟ ਨੇ ਆਰਡਰ ਦੇਤਾ ਸੜਕਾਂ ਨੂੰ ਫ੍ਰੀ ਕਰਾਓ, ਸੜਕਾਂ ਦੇ ਕਰਕੇ ਲੋਕਾਂ ਦਾ ਬਿਜ਼ਨਸ ਖਰਾਬ ਹੋਣ ਡਿਆ, ਉਹਨਾਂ ਕੋਲ ਬਹਾਨਾ ਮਿਲ ਗਿਆ,
ਨਹੀਂ, ਵੇਖੋ, ਜਦੋਂ ਮੋਰਚਾ ਚੱਲ ਰਿਹਾ ਸੀ ਆਪਾਂ ਰਾਜਪੁਰੇ ਸਮਾਨ ਲੈਣ ਜਾਂਦੇ ਰਹੇ, ਬਹੁਤ ਸਮਾਨ ਦੀ ਸਾਨੂੰ ਉੱਥੇ ਲੋੜ ਪੈਂਦੀ ਸੀ, ਰੈਣ ਬਸੇਰੇ ਬਣਾਏ, ਪੱਖੇ ਲਏ, ਕੂਲਰ ਲਏ। ਜਦੋਂ ਅਸੀਂ ਕੋਈ ਵੀ ਚੀਜ਼ ਲੈਂਦੇ ਆ ਤੇ ਉਹਦਾ ਰੇਟ ਨਾ ਐਕਸਟਰਾ ਲੱਗਦਾ ਸੀ। ਸਾਡੀ ਵਪਾਰੀਆਂ ਨਾਲ ਗੱਲ ਹੋਈ ਵੀ ਇਹਦਾ ਰੇਟ ਜ਼ਿਆਦਾ ਵਾ ਕਿਉਂ ਆ? ਉਹ ਕਹਿੰਦੇ ਵੀ ਟਰਾਂਸਪੋਰਟ ਵਾਲਾ ਵਲ ਕੇ ਆ ਰਿਹਾ ਵਾ।
ਬਸ ਇਹੀ ਪ੍ਰੋਬਲਮ।
ਸੁਣੋ ਮੇਰੀ ਗੱਲ ਪਹਿਲਾਂ ਪੂਰੀ ਸੁਣੋ ਨਾ, ਵੀ ਟਰਾਂਸਪੋਰਟ ਵਾਲਾ ਵਲ ਕੇ ਆ ਰਿਹਾ ਤੇ ਉਹਨੂੰ ਖਰਚਾ ਵੱਧ ਪੈ ਰਿਹਾ ਤੇ ਉਹ ਸਾਡੇ ਕੋਲ ਖਰਚਾ ਵੱਧ ਲੈ ਰਿਹਾ, ਟਰਾਂਸਪੋਰਟ ਵਾਲਾ ਡੀਲਰ ਕੋਲ ਖਰਚਾ ਵੱਧ ਲੈ ਰਿਹਾ ਤੇ ਡੀਲਰ ਗਾੜੀ ਜਿਹੜਾ ਵਾ ਉਹ ਆਉਣ ਵਾਲੇ ਗਾਹਕ ਕੋਲ ਵੱਧ ਲਈ ਜਾਣ ਡਿਆ, ਤੇ ਨੁਕਸਾਨ ਤੇ ਸਾਡਾ ਹੀ ਹੋਣ ਡਿਆ ਸੀ ਉਹਦੇ ਵਿੱਚ।
ਹਾਂਜੀ, ਇਦਾਂ ਹੀ।
ਜੇ ਵਪਾਰੀ ਨੂੰ ਵਲ ਪੈ ਰਿਹਾ ਸੀ ਤੇ ਉਹ ਤੇ ਪੈਸੇ ਵੱਧ ਲੈ ਰਿਹਾ ਸੀ, ਉਨੀ ਉਹ ਪੈਸੇ ਵੱਧ ਲੈ ਰਿਹਾ ਸੀ। ਜੇ ਉਹਨੂੰ ਵਲ ਕੇ ਆਉਣਾ ਪੈ ਰਿਹਾ ਸੀਗਾ, ਉਹ ਪੈਸੇ ਵੱਧ ਲੈ ਰਿਹਾ ਸੀ ਤੇ ਕਿਸਾਨ ਨੁਕਸਾਨ ਤੇ ਸਾਡਾ ਹੀ ਹੋਣ ਡਿਆ ਸੀ, ਆਮ ਜਨਤਾ ਦਾ ਹੋਣ ਡਿਆ, ਵਪਾਰੀ ਨੂੰ ਉਹਦੇ ਵਿੱਚ ਕੀ ਤੰਗੀ ਸੀ?
ਕਿਉਂ ਹੋਣ ਡਿਆ, ਕਾਰਨ ਕੀ ਹੋਣ ਕਿਉਂ ਡਿਆ?
ਕਾਰਨ ਕੀ ਸੀ? ਸਾਡੀਆਂ ਫਸਲਾਂ ਰੁਲਦੀਆਂ ਕਿ ਜਿਹੜੀਆਂ ਤੇਰਾਂ ਮੰਗਾਂ ਉੱਥੇ ਹੀ ਲੈ ਕੇ ਬੈਠੇ ਹਾਂ, ਤੁਸੀਂ ਇਹਦੇ ਵਿੱਚ ਵੀ ਉਹ ਮੰਗ ਪਈ ਆ ਵੀ ਕੀ ਉਹ ਮੰਗਾਂ ਸਾਡੀਆਂ ਜਾਇਜ਼ ਸੀ ਕਿ ਨਜਾਇਜ਼ ਸੀ, ਤੁਸੀਂ ਉਹਨਾਂ ਨਾਲ ਸਹਿਮਤ ਸੀ ਕਿ ਨਹੀਂ?
ਮੈਂ ਤਾਂ ਸਹਿਮਤ ਹਾਂ, ਮੈਂ ਤਾਂ ਤੁਹਾਡੀ ਗੱਲ ਕਰਦਾ।
ਤੇ ਫਿਰ ਫਿਰ ਜਦੋਂ ਉਹ ਤਾਂ ਸਾਡੀ ਮਜਬੂਰੀ ਸੀ ਨਾ, ਅਸੀਂ ਚਾਅ ਨਾਲ ਥੋੜੀ ਨਾ ਬੈਠੇ ਹਾਂ। ਜਦੋਂ ਹਰਿਆਣਾ ਸਰਕਾਰ ਨੇ ਸਾਨੂੰ ਰੋਕਤਾ, ਗਾੜੀ ਬੈਰੀਗੇਟਿੰਗ ਕੀਤੀ, ਗੋਰਾਬਾੜੀ ਚੱਲਦੀ ਰਹੀ, ਸਾਡੀ ਕੋਈ ਕੌਲਤ ਨਹੀਂ ਨਾ ਹੈਗੀ ਵੀ ਅਸੀਂ ਰੋਡ ਦੇ ਉੱਤੇ ਰੁਕਾਂਗੇ, ਅਸੀਂ ਉੱਥੇ ਜਾ ਕੇ ਰੋਡ ਜਾਮ ਕਰਾਂਗੇ। ਪੰਜਾਬ ਸਰਕਾਰ ਨੇ ਕੀ ਹੀਲਾ ਕੀਤਾ, ਕੀ ਸਾਡੀ ਮਦਦ ਕੀਤੀ? ਤੇਰਾਂ ਮਹੀਨੇ ਰੋਡ ਲੱਗਾ ਰਿਹਾ, ਕੀ ਪੰਜਾਬ ਸਰਕਾਰ ਨੇ ਕੀ ਐਕਸ਼ਨ ਲਿਆ ਵੀ ਅਸੀਂ ਆਓ ਤੁਹਾਡਾ ਸਾਥ ਦੇ ਕੇ ਤੇ ਰਾਸਤਾ ਖੁਲਾ ਕੇ ਤੇ ਤੁਹਾਨੂੰ ਗਾੜੀ। ਅਸੀਂ ਤੇ ਦਿੱਲੀ ਵਾਲਿਆਂ ਕੋਲ ਜਗ੍ਹਾ ਮੰਗਦੇ ਰਹੇ ਵੀ ਸਾਨੂੰ ਇੱਕ ਜਗ੍ਹਾ ਸੇਫ ਦੇ ਦਿਓ। ਫਿਰ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਨਹੀਂ, ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਤੇ ਪੈਦਲ ਆ ਜਾਓ।
ਪੰਜਾਬ ਸਰਕਾਰ, ਅੱਛਾ ਹੁਣ ਸੁਣੋ, ਤੇਰਾਂ ਮਹੀਨੇ ਤੁਸੀਂ ਕਿਹਾ ਨਾ ਬੈਠੇ ਰਹੇ, ਪੰਜਾਬ ਸਰਕਾਰ ਕਰਕੇ ਪੰਜਾਬ 'ਚ ਹੀ ਬੈਠੇ ਰਹੇ ਨਾ, ਨਹੀਂ ਤਾਂ ਪਹਿਲੇ ਦਿਨ ਨਾ ਉਠਾ ਦਿੰਦੀ ਸਰਕਾਰ।
ਅਸੀਂ ਪੈਦਲ ਵੀ ਗਏ, ਉਹਨਾਂ ਫੇਰ ਵੀ ਨਹੀਂ ਜਾਣ ਦਿੱਤਾ ਜੀ। ਨਾ ਚਲੋ,
ਤੇਰਾਂ ਮਹੀਨੇ ਬੈਠੇ ਰਹੇ ਸਰਕਾਰ ਕਰਕੇ।
ਤੇ ਜੇ ਤੇਰਾਂ ਮਹੀਨਿਆਂ 'ਚ ਸਰਕਾਰ ਨੂੰ ਕੋਈ ਫਰਕ ਨਹੀਂ ਸੀ ਪੈਣ ਡਿਆ ਤਾਂ ਹੁਣ ਇੱਕਦਮ ਕੀ ਪੈ ਗਿਆ ਸੀ?
ਉਹ ਬਸ ਤੁਸੀਂ ਆਪੇ ਕਿਹਾ, ਤੁਸੀਂ ਆਪੇ ਜਵਾਬ ਦੇ ਦਿੱਤਾ ਵੀ ਉਹ ਲੋਕ ਕਹਿੰਦੇ ਆ ਸਾਡੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਤੇ ਇਲਜ਼ਾਮ ਲੱਗ ਗਿਆ।
ਨਾ, ਲੋਕ ਨਹੀਂ ਕਹਿੰਦੇ, ਕਿਸੇ ਨੇ ਨਹੀਂ ਕਿਹਾ। ਜੇ ਸਾਨੂੰ ਮਹਿੰਗੀ ਮਿਲ ਰਹੀ ਸੀ ਤੇ ਅਸੀਂ ਮਹਿੰਗੀ ਖਰੀਦ ਰਹੇ ਹਾਂ, ਜੇ ਸਾਨੂੰ ਮਹਿੰਗੀ ਮਿਲ ਰਹੀ ਸੀ, ਪਰ ਜਿਹੜੀ ਉਹ ਢੰਡੋਰਾ ਪਿੱਟਿਆ ਵੀ ਵਪਾਰੀ ਦਾ ਨੁਕਸਾਨ ਹੋਣ ਡਿਆ ਸੀ, ਵਪਾਰੀ ਦੇ ਪੈਸੇ ਵੱਧ ਲੈਣ ਡਿਆ,
ਗੱਲ ਤੇ ਉਹੀ ਹੈ ਨਾ, ਅਸੀਂ ਅਸੀਂ
ਹੁਣ ਵਪਾਰੀ ਕੋ ਵੋਟਾਂ ਲੈ ਲੈ।
ਉਹਦਾ ਨੁਕਸਾਨ ਕਿੱਦਾਂ ਹੋਣ ਡਿਆ ਸੀਗਾ?
ਇਹ ਨੁਕਸਾਨ
ਵਨ ਟਾਈਮ ਕੋਈ ਗੱਲ ਨਹੀਂ।
ਠੀਕ ਆ, ਚਲੋ ਆ ਗਿਆ ਤੁਹਾਡਾ ਪੱਖ।
ਵਪਾਰੀ ਦਾ ਹੋ ਰਿਹਾ, ਪਬਲਿਕ ਦਾ ਤੇ ਜ਼ਿਆਦਾ ਹੋ ਰਿਹਾ ਨਾ।
ਸਾਡਾ ਅਗਲਾ ਸਵਾਲ ਇਹ ਆ ਵੀ ਕੀ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਬਾਰਾਂ ਮੰਗਾਂ ਜਿਹੜੀਆਂ ਜਾਇਜ਼ ਸਨ ਕਿ ਨਜਾਇਜ਼?
ਦੇਖੋ ਜਾਇਜ਼ ਆ, ਮੈਂ ਇਹ ਗੱਲ ਨੂੰ ਮੰਨਦਾ ਜਾਇਜ਼।
ਜਾਇਜ਼, ਠੀਕ ਹੈ, ਆ ਗਿਆ ਵੀ। ਕਿਸਾਨ ਆਗੂ ਬਲਵੰਤ ਸਿੰਘ ਬੈਰਾਮਗੇ ਨੂੰ ਵੀਹ ਮਾਰਚ ਨੂੰ ਬਿਨਾਂ ਵਜ੍ਹਾ ਰੰਜਿਸ਼ ਤਹਿਤ ਡਾਂਗਾ ਨਾਲ ਹਮਲਾ ਕਰਕੇ ਫੱਟੜ ਕਰਨ ਵਾਲੇ ਸੰਭੂ ਥਾਣੇ ਦੇ ਐਸਐਚਓ ਹਰਪ੍ਰੀਤ ਸਿੰਘ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ?
ਅਸੀਂ ਵੈਸੇ ਤੇ ਵੀਡੀਓ ਬਣਾਉਂਦੇ, ਉਹਦੀ ਵੀਡੀਓ ਹੈਗੀ ਆ ਹੈਗੀ ਆ ਲਾਠੀ ਚਾਰਜ ਕਰਦੇ ਤੇ ਫਿਰ ਸਸਪੈਂਡ ਹੋ ਹੀ ਨਹੀਂ ਸਕਦਾ ਵੀ ਰਹਿ ਗਿਆ ਹੋਵੇ ਨਾ ਸਸਪੈਂਡ ਹੋਇਆ ਹੋਵੇ।
ਜੀ ਜੀ ਮੈਂ ਨਾ ਜੀ ਸਭ ਕੋ ਹੈਗਾ ਤੇ ਕਹਿੰਦੇ ਆ ਨਹੀਂ ਹੋਇਆ ਤੇ ਤਾਂ ਹੀ ਕਹਿਣ ਡੇ ਆ, ਅਸੀਂ ਕਹਿਣ ਡੇ ਵੈਲ ਵੈਲ ਕਰਾ ਦਾਂਗੇ ਤੁਹਾਨੂੰ ਜੀ।
ਇਹ ਤਾਂ ਵੀਡੀਓ ਦਿਖਾਓ ਮੈਨੂੰ, ਵੀਡੀਓ ਦਿਖਾਓ।
ਚਲੋ ਵੀਡੀਓ ਦੀ
ਸਾਰੇ ਸਾਰੇ
ਨਹੀਂ ਹੁਣੇ ਦਿਖਾਓ ਨਾ, ਫੇਸਬੁੱਕ ਤੇ
ਵੀਡੀਓ
ਸਾਰੇ ਸਬੂਤ, ਮੇਰੀ ਗੱਲ ਸੁਣੋ, ਜਦੋਂ ਜਦੋਂ ਤੇ ਸਮਾਨ
ਚੱਲਦੀ ਪਈ ਆ, ਉਹ ਤੇ ਦਿਖਾ ਦਿਓ ਨਾ, ਆਨਲਾਈਨ ਦਿਖਾ ਦਿਓ। ਅਸੀਂ
ਅੱਜ ਦੀਆਂ ਵੀਡੀਓ ਦੇ
ਉੱਥੋਂ ਤੋੜਿਆ,
ਕਿਉਂ ਉੱਥੇ ਜਾ
ਦੇ ਜਿਹੜੀ ਅੱਜ ਤੱਕ ਮੁੱਕੀ ਹੋਈ ਜੇ ਸਿਵਲ ਲੀੜੇ ਦੇ ਬੰਦੇ ਨੇ ਆ ਕੇ ਕੀਤੀ
ਜਿਹੜੀ ਅੱਜ ਹੋਈ ਉਹਦੀ ਦੇ ਦਈਏ, ਹੁਣ ਕਰ ਦਿਓ ਕਿ ਤੁਹਾਡੇ ਨਾਲ ਬੰਦੇ ਦੋ ਸਿਵਲ ਚ
ਦੇਖੋ ਧੱਕਾ
ਅੱਜ ਪ੍ਰੂਫ ਦੇ ਦਿੰਦੇ ਆ।
ਆਏ ਆ।
ਧੱਕਾ ਮੁੱਕੀ ਐਡਾ ਨਿੱਕਾ ਮੋਟਾ ਜਿਹੜਾ ਆ ਨਾ, ਉਹਦਾ ਕਾਰਨ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕੀ ਹੁੰਦਾ, ਠੀਕ ਹੈ ਨਾ?
ਚਲੋ ਅਗਲੇ ਸਵਾਲ ਤੇ ਆਓ।
ਚਲੋ ਠੀਕ ਹੈ ਕੋਈ ਠੀਕ ਹੈ, ਉਸ ਕਰਕੇ ਹੁੰਦਾ।
ਸਾਡੂ ਮੋਰਚਿਆਂ ਦੇ ਸਮਾਨ ਲੁੱਟਣ ਵਾਲੇ ਸਰਕਾਰੀ ਤੇ ਗੈਰ ਸਰਕਾਰੀ ਸ਼ਰਾਰਤੀ ਅਨਸਰਾਂ ਤੇ ਪਰਚੇ ਦਰਜ ਕਰਕੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ?
ਇਨਕੁਆਇਰੀ ਚੱਲ ਰਹੀ ਹੈ ਜੀ, ਸਿੱਟ ਸਿੱਟ ਬੈਠੀ ਹੋਈ ਹੈ, ਬਸ ਟਾਈਮ ਲੱਗੇਗਾ।
ਕਿੰਨਾ ਚਿਰ ਚੱਲੂਗੀ? ਕਿੰਨਾ? ਫੇਰ ਵੀ ਕੋਈ ਕੋਈ ਬਾਉਂਡ ਕਰ ਦਿਓ, ਕੋਈ ਲਗਭਗ ਦਾ ਹੀ ਦੇ ਦਿਓ।
ਦੇਖੋ ਇਹ ਤੋਂ ਇਹ ਤੋਂ ਡਿਪਾਰਟਮੈਂਟ ਦੀ ਇਨਕੁਆਇਰੀ ਹੈ, ਟਾਈਮ ਲੱਗ ਜਾਊਗਾ।
ਹੋ ਗਈ ਗੱਲ।
ਛੇਟ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਉਹ ਵੀ ਬੜੇ ਚਿਰ ਦੀ, ਬੜੀਆਂ ਸਰਕਾਰਾਂ ਆਈਆਂ ਉਹਨਾਂ 'ਚ ਵੀ ਬੈਠੀ ਰਹੀ ਹੈ ਜੀ।
ਦੇਖੋ ਤੁਸੀਂ ਆਪ ਹੀ ਨਹੀਂ ਮੰਨਦੇ ਜਿਹੜੀਆਂ ਚੀਜ਼ਾਂ ਅਸੀਂ ਕਰਦੇ, ਤੁਸੀਂ ਹੋਰ ਕਹਿੰਦੇ।
ਤੇ ਛੇਟ ਤੇ ਤੇ ਸਾਨੂੰ ਫਿਰ ਯਕੀਨ ਨਹੀਂ ਹੈਗਾ।
ਹੁਣ ਹੁਣ ਦੇਖੋ ਨਸ਼ੇ ਵਾਲੇ ਚੱਕਰ 'ਚ ਅਸੀਂ ਘੱਟ ਹੁੰਦੇ, ਤੁਸੀਂ ਕਹਿੰਦੇ ਤੁਸੀਂ ਗਲਤ ਢੋਂਦੇ ਆ।
ਮੈਂ ਜੀ ਮੈਂ ਨਸ਼ੇ ਵਾਲੀ ਦੀ ਗੱਲ ਦੱਸ ਦਿੰਦਾ ਤੁਹਾਨੂੰ। ਮੈਂ ਲੀਲ ਕਲਾਂ ਪਿੰਡ ਤੋਂ ਆਇਆ, ਜਦੋਂ ਇੱਥੇ ਧੱਕਾ ਮੁੱਕੀ ਹੋਈ ਤੇ ਮੈਂ ਫੇਰ ਆਇਆ, ਸਵਾਲ ਜਵਾਬ ਮੈਂ ਤੁਹਾਡੇ ਨਾਲ ਉੱਥੇ ਕਰਨੇ ਸੀ।
ਹਾਂਜੀ ਹੂੰ
ਮੇਰੇ ਪਿੰਡ ਦੇ ਵਿੱਚ ਮੌਜੂਦਾ ਮੌਜੂਦਾ ਪੰਚਾਇਤ ਜਿਹੜੀ ਆ, ਉਹਦੇ ਇੱਕ ਪੰਚਾਇਤ ਮੈਂਬਰ ਆ, ਸੂਬੇਦਾਰ ਰਿਟਾਇਰ ਆ, ਉਹਨਾਂ ਦਾ ਭਤੀਆ ਵਿਸਾਖੀ ਵਾਲੇ ਦਿਨ ਨਸ਼ੇ ਨਾਲ ਉਹਦੀ ਮੌਤ ਹੋ ਗਈ।
ਹੂੰ
ਜਿਹੜੇ ਮੁੰਡੇ ਦੇ ਨਾਲ ਉਹਨੇ ਬਹਿ ਕੇ ਨਸ਼ਾ ਕੀਤਾ ਸੀ, ਉਹਨੂੰ ਉਹਨਾਂ ਫੜਾਇਆ, ਉਹਨੂੰ ਪੁਲਿਸ ਫੜ ਕੇ ਲੈ ਗਈ। ਉਹ ਮੁੜ ਕੇ ਥਾਣੇ ਗਏ, ਉਹਨਾਂ ਬਹਿ ਕੇ ਉੱਥੇ ਗੱਲਬਾਤ ਕੀਤੀ, ਮੈਂ ਖੁਦ ਉਹਨਾਂ ਦੇ ਘਰ ਗੱਲ ਕਰਕੇ ਗਿਆ। ਉਹ ਮੁੰਡਾ ਮੰਨਿਆ ਵੀ ਅਸੀਂ ਨਸ਼ਾ ਲਿਆ ਕੇ ਤੇ ਕੀਤਾ ਸੀਗਾ।
ਹੂੰ
ਫਿਰ ਉਹਨੇ ਪੱਖ ਰੱਖਿਆ ਆਪਣਾ ਵੀ ਐਸਐਚਓ ਸਾਹਿਬ ਹੁਣ ਇਹਨੂੰ ਇਹ ਗੱਲ ਪੁੱਛੋ ਵੀ ਇਹਨੇ ਨਸ਼ਾ ਲੈ ਕੇ ਕਿੱਥੋਂ ਆਤਾ।
ਹੂੰ
ਐਸਐਚਓ ਸਾਹਿਬ ਉਸ ਗੱਲ ਵੱਲੋਂ ਗਏ ਨਹੀਂ। ਠੀਕ ਆ, ਛੋਟੇ ਮੋਟੇ ਜਿਹੜੇ ਵਿਚਾਰੇ ਨਸ਼ੇ ਦੀ ਲੱਤ ਤੇ ਲੜ ਗਏ, ਚੜ ਗਏ ਆ, ਜਿਹੜੇ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ ਆ, ਉਹਨਾਂ ਦੀਆਂ ਖਬਰਾਂ ਆਉਣ ਡਈਆਂ।
ਇਹ ਉਹਨੇ ਚਲੋ S H S H S H O S H O S H O ਮੇਰੀ ਗੱਲ ਸੁਣੋ, ਐਸ ਐਚ ਓ ਨੇ ਸੁਣ ਤੇ ਲਓ ਭਾਜੀ, ਆਪਣੀ ਬੋਲੀ ਜਾਣੀ।
ਕੋਈ ਵੀ ਵੱਡਾ ਜਿਹੜਾ ਮਗਰਮੱਛ ਵਾ, ਹੁਣ ਇੱਕ constable ਫੜੀ ਆ ਪੁਲਿਸ ਮੁਲਾਜ਼ਮ, ਕਿੰਨੀ ਉਹਦੀ ਪ੍ਰਾਪਰਟੀ ਸੋਸ਼ਲ ਮੀਡੀਆ ਤੇ ਸ਼ੋਅ ਹੋਈ ਆ।
ਨਹੀਂ, ਅਸੀਂ ਤੇ ਆਪ ਦੀ ਗੱਲ ਅਸੀਂ ਆਪ ਦੀ ਗੱਲ ਰੱਖਾਂਗੇ।
ਸੁਣ ਵੀ ਲਿਆ ਕਰੋ ਨਾ, ਐਡਾ ਲੰਬਾ ਸਵਾਲ ਥੋੜੀ ਹੁੰਦਾ ਕੋਈ।
ਨਹੀਂ, ਸਵਾਲ ਤੇ ਫਿਰ ਜਦੋਂ ਮਸਲਾ ਐਡਾ ਵੱਡਾ ਨਸ਼ੇ ਦਾ ਤੇ ਸਵਾਲ ਵੀ ਲੰਬਾ ਹੀ ਹੋਊਗਾ।
ਦੇਖੋ ਤੁਸੀਂ ਐਸ ਮੇਰੀ ਐਸਐਚਓ ਦੀ ਤੁਸੀਂ ਦੱਸੋ, ਐਸਐਚਓ ਨੇ ਨਹੀਂ ਪੁੱਛਿਆ, ਚਲੋ ਗਲਤੀ, ਆਪਾਂ ਪੁੱਛਿਆ ਕਿਹੜੇ ਬੰਦੇ ਕੋਲ ਲਿਆਂਦਾ?
ਹਾਂਜੀ ਜੀ। ਆਪਾਂ ਦੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਇੱਕ ਮਿੰਟ ਮੇਰੀ ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ, ਇੱਕ ਮਿੰਟ
ਪਤਾ ਸਾਨੂੰ, ਪਤਾ ਸਾਨੂੰ, ਪਤਾ ਸਾਨੂੰ, ਪਤਾ ਸਾਨੂੰ। ਦੱਸ ਤੇ ਰਹੇ ਨਹੀਂ ਤੁਸੀਂ, ਪਤਾ ਕਿ ਨਹੀਂ ਪਤਾ
ਇਹਨੂੰ ਨਹੀਂ ਪਤਾ ਯਾਰ ਤੁਸੀਂ।
ਮੇਰੀ ਗੱਲ ਸੁਣੋ। ਜਿਹੜਾ ਬੰਦਾ ਜਿਹੜਾ ਬੰਦਾ ਪੁਲਿਸ ਨੂੰ ਨਹੀਂ ਦੱਸ ਰਿਹਾ, ਸਾਨੂੰ ਕੀ ਪਤਾ?
ਤੁਹਾਨੂੰ ਪਤਾ ਕਿ ਨਹੀਂ ਪਤਾ? ਉਹ ਤੁਹਾਨੂੰ ਪਤਾ ਕਿ ਨਹੀਂ ਪਤਾ? ਇਹ ਗੱਲ ਆ।
ਨਹੀਂ, ਪੁਲਿਸ ਪੁਲਿਸ ਕੋਲ ਤੇ ਰਾਈਟ ਵਾ ਸਾਡੇ, ਸਾਨੂੰ ਰਾਈਟ ਦੇ ਦਿਓ, ਸਾਨੂੰ ਰਾਈਟ ਦੇ ਦਿਓ ਵੀ ਇੱਕ ਬੰਦਾ ਜਿਹੜਾ ਆਮ ਬੰਦਾ ਵਾ ਉਹ ਰੱਖਦਾ ਵਾ, ਉਹ ਰੱਖਦਾ ਵਾ।
ਇਹ ਇਹ ਫਿਰ ਤੁਹਾਨੂੰ ਤਾਂ ਮਾਪਿਆਂ ਨੂੰ ਤਾਂ ਦੱਸਿਆ ਹੀ ਹੋਏਗਾ ਨਾ। ਦੱਸਣ ਵਾਲੇ ਤੇ ਹਰ ਇੱਕ ਥਾਂ ਦੱਸ ਸਕਦਾ, ਦੱਸਣ ਵਾਲੇ ਤੇ ਹਰ ਥਾਂ ਦੱਸ ਸਕਦਾ।
ਨਹੀਂ ਜੀ, ਮੇਰੀ ਗੱਲ ਸੁਣੋ, ਇੱਕ ਪੁਲਿਸ ਕਾਂਸਟੇਬਲ ਫੜੀ ਆ, ਉਹਦੇ ਘਰ ਤੇ ਨਹੀਂ ਪੰਜਾ ਚੱਲਿਆ।
ਉਹਦਾ ਘਰ ਹੀ ਨਹੀਂ ਉਹਦੇ ਨਾਂ ਤੇ, ਨਹੀਂ ਨਾਂ ਨਹੀਂ ਉਹਦੇ।
ਕਿਉਂ ਘਰ ਦੇ ਹੋਣਗੇ? ਕਿਉਂ ਨਹੀਂ ਕਿ ਇੰਨੀ ਪ੍ਰੋਪਰਟੀ ਉਹਦੇ ਨਾਂ ਤੇ।
ਜੀ ਜ਼ੋਨ ਪ੍ਰਧਾਨ ਬਾਬਾ ਰਾਮ ਥੰਮਣ ਰਿਸ਼ਪਾਲ ਸਿੰਘ ਪਿੰਡ ਭਰਤ ਬੋਲ ਰਿਹਾ ਜੀ। ਅੱਜ ਅਸੀਂ ਪਿੰਡ ਤੇ ਨੱਤ ਮੋਕਲ ਸਕੂਲ ਦੇ ਸਾਹਮਣੇ ਖੜੇ ਆ, ਜਿੱਥੇ ਐਮਐਲਏ ਜਿਹੜਾ ਪੁਰਾਣੀ ਬਿਲਡਿੰਗ ਦਾ ਉਦਘਾਟਨ ਕਰਨ ਆ ਰਿਹਾ, ਜਿੱਥੇ ਸਾਰਾ ਪ੍ਰਸ਼ਾਸਨ ਜਿਹੜਾ ਉਹਨੇ ਬੱਧਾ ਹੈ। ਕੋਈ ਜਿਹੜਾ ਜਦੋਂ ਉੱਥੇ ਸਵਾਲ ਕੀਤੇ ਆ ਵੀ ਟੀਚਰ ਪੂਰੇ ਆ, ਹਾਂ ਨਹੀਂ ਜੀ, ਨਫਰੀ ਦੇ ਹਿਸਾਬ ਦੇ ਨਾਲ ਟੀਚਰ ਪੂਰੇ ਆ, ਕਲਾਸਾਂ ਦੇ ਹਿਸਾਬ ਨਾਲ ਟੀਚਰ ਪੂਰੇ ਨਹੀਂ। ਕੋਈ ਨਵੀਂ ਚੀਜ਼ ਨਹੀਂ ਬਣੀ, ਪਰ ਇੱਕ ਰੂਟੀਨ ਬਣਾਇਆ ਵੀ ਹਰ ਸਕੂਲ ਦੇ ਵਿੱਚ ਜਾਣਾ ਹੈ, ਆਪਣੇ ਕਰਿੰਦਿਆਂ ਨੂੰ ਉੱਥੇ ਇਕੱਠਾ ਕਰਨਾ ਹੈ ਤੇ ਆਪਣੀ ਗੱਲ ਕਰਨੀ ਹੈ। ਇਹ ਸਾਡਾ ਵਿਕਾਸ ਆ। ਅਸੀਂ ਇਹਨਾਂ ਕੋਲ ਇਹੋ ਹੀ ਸਵਾਲ ਪੁੱਛਦੇ ਹਾਂ ਵੀ ਜਦੋਂ ਤੁਸੀਂ ਇਹ ਉਦਘਾਟਨ ਕਰਨ ਕੋਈ ਨਵੀਂ ਚੀਜ਼ ਬਣਾਓ ਤੇ ਉਹਦਾ ਉਦਘਾਟਨ ਕਰ ਦਿਓ, ਤੇ ਪੁਰਾਣੀ ਬਣੀ ਆ ਉਹਨੂੰ ਮਾੜਾ ਜਿਹਾ ਚੂਨਾ ਮਾਰ ਕੇ ਤੇ ਉਹਦਾ ਉਦਘਾਟਨ ਕਰ ਰਹੇ ਹੋ, ਕਾਹਦਾ ਉਦਘਾਟਨ ਕਰ ਰਹੇ ਹੋ? ਕੀ ਤੁਸੀਂ ਨਵੀਂ ਟੈਕਨੋਲੋਜੀ ਵਾਲੀ ਇਹ ਨਵੀਂ ਲੈਬ ਖੋਲ ਦਿੱਤੀ ਹੈ, ਕਿ ਉਹ ਕੰਪਿਊਟਰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਵਾ? ਉਹ ਉਹ ਜਵਾਬ ਦੇ ਦਿਓ। ਹਜ਼ਾਰਾਂ ਟੀਚਰ ਤੇ ਰੋਜ਼ਾਨਾ ਆਪਣੀਆਂ ਮੰਗਾਂ ਵਾਸਤੇ ਇਹ ਚੰਡੀਗੜ੍ਹ ਡਾਂਗ ਸੋਟਾ ਖਾ ਰਹੇ ਆ, ਤੇ ਇੱਥੇ ਉਹਨਾਂ ਨੂੰ ਆਪਣੇ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਅੱਜ ਫਲਾਣੀ ਜਗ੍ਹਾ ਉਦਘਾਟਨ ਕਰਨ ਜਾ ਰਹੇ ਆ, ਅੱਜ ਫਲਾਣੀ ਜਗ੍ਹਾ ਉਦਘਾਟਨ ਕਰ ਰਹੇ ਹੋ।
ਅੱਜ ਘਰੋਂ
ਕਿਹੜਾ ਨਵਾਂ ਕੰਮ ਕਰਦਾ ਜਿਹਦੇ ਅੱਜ ਨੱਤ ਮੋਕਲ ਸਕੂਲ ਦੇ ਵਿੱਚ ਜਿਹੜੀ ਨਵੀਂ ਚੀਜ਼ ਹੈ ਇਹ ਸਾਨੂੰ ਦਿਖਾ ਦੇਣ। ਬਾਥਰੂਮ ਪਹਿਲਾਂ ਬਣੇ ਆਲਰੇਡੀ, ਬਿਲਡਿੰਗ ਪਹਿਲਾਂ ਬਣੀ ਹੈ। ਕੇਵਲ ਤੇ ਕੇਵਲ ਸਰਕਾਰੀ ਮੁਲਾਜ਼ਮਾਂ ਨੂੰ ਆਪਣੀ ਡਿਊਟੀ ਤੋਂ ਲਾਂਭੇ ਕਰਕੇ ਆਪਣੇ ਰੋਜ਼ਾਨਾ ਅਖਬਾਰਾਂ ਦੇ ਵਿੱਚ ਲੇਖ ਲਿਖ ਰਹੇ ਆ। ਉਹ ਉਹਨਾਂ ਜਿਹੜੇ ਅਫਸਰ ਆ ਉਹ ਕਿਹਦੇ ਆ? ਉਹ ਉਹ ਇਹਨਾਂ ਐਮਐਲਏਆਂ ਦੇ ਦੱਬੇ ਹੋਏ ਆ। ਠੀਕ ਹੈ ਜੀ, ਅਸੀਂ ਕਿੱਥੇ ਨਹੀਂ ਦਿੰਦੇ, ਸਾਡੇ ਕਿਹੜੇ ਲੇਖ ਦੇ ਵਿੱਚ ਨਹੀਂ ਲਿਖੇ?
ਲਿਖਤੀ ਦਿੱਤਾ ਕਿਤੇ ਤੁਸੀਂ?
ਕੱਢ ਕੇ ਵੇਖੋ ਰੋਜ਼ਾਨਾ ਅਜੀਤ ਅਖਬਾਰ ਦੇ।
ਅੱਜ ਧਰਨਾ ਲਾਉਣ ਦਾ ਇਹੀ ਕਾਰਨ ਹੈ?
ਅੱਜ ਦਾ ਕੋਈ ਧਰਨਾ ਨਹੀਂ, ਅਸੀਂ ਸਿਰਫ ਉਹਨਾਂ ਤੇ ਸਵਾਲ ਕਰਨਾ ਵੀ ਅੱਜ ਜਿਹੜਾ ਤੁਸੀਂ ਉਦਘਾਟਨ ਕਰ ਰਹੇ ਹੋ ਕਿਹੜੀ ਨਵੀਂ ਚੀਜ਼ ਬਣਾਈ ਆ, ਉਹ ਸਾਨੂੰ ਦੱਸੀ ਜਾਵੇ।
ਇਹਦੀ ਕੋਈ ਸ਼ਿਕਾਇਤ ਵੀ ਕੀਤੀ ਜਾਏਗੀ ਤੁਹਾਡੇ ਵੱਲੋਂ?
ਅਸੀਂ ਜੇ ਜੇ ਅਸੀਂ ਕਰਾਂਗੇ ਜੀ, ਅਸੀਂ ਇਸ ਸਕੂਲ ਦੇ ਪਿੰਡ ਦੇ ਮਾਲਕ ਆ, ਸਾਨੂੰ ਪਤਾ ਵੀ ਕੋਈ ਨਵੀਂ ਚੀਜ਼ ਨਹੀਂ ਬਣੀ।
ਠੀਕ ਹੈ।